ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਗਾਜਰਾਂ ਵਾਲੇ ਮਿੱਠੇ ਚੌਲ। ਗਾਜਰਾਂ ਲਈਆਂ ਕੱਦੂਕਾਸ ਕਰਕੇ, ਇੱਕ ਕੌਲੀ ਆਪਾਂ ਨੇ ਚੀਨੀ, ਕੁਛ ਕੁ ਆਪਾਂ ਨੇ ਡਰਾਈ ਫਰੂਟਸ ਲਏ ਆ, ਇੱਕ ਕੌਲੀ ਹੀ ਨਾਪ ਕੇ ਆਪਾਂ ਨੇ ਚੌਲ ਲਏ ਆ, ਦੇਸੀ ਘੀ ਦੇ ਆਪਾਂ ਨੇ ਲਏ ਆ ਦੋ ਵੱਡੇ ਚਮਚ। ਤੇ ਹੁਣ ਆਪਾਂ ਚੌਲ ਬਣਾ ਕੇ ਕਰਾਂਗੇ ਤਿਆਰ। ਇੱਕ ਬਰਤਨ ਲਿਆ, ਇਸ ਦੇ ਵਿੱਚ ਆਪਾਂ ਕਿਲੋ ਪਾਣੀ ਪਾਵਾਂਗੇ, ਗਰਮ ਹੋਣ ਦੇਵਾਂਗੇ ਪਾਣੀ ਨੂੰ। ਪਾਣੀ ਦੇ ਗਰਮ ਹੋਣ ਤੇ ਇੱਕ ਚਮਚ ਆਪਾਂ ਦੇਸੀ ਘੀ ਦਾ ਪਾਵਾਂਗੇ ਪਾਣੀ ਦੇ ਵਿੱਚ। ਇਸੇ ਪਾਣੀ ਦੇ ਵਿੱਚ ਆਪਾਂ ਚੌਲ ਪਾ ਦੇਵਾਂਗੇ। ਚੌਲਾਂ ਨੂੰ ਮੈਂ ਦੋ ਤੋਂ ਤਿੰਨ ਵਾਰ ਚੰਗੀ ਤਰ੍ਹਾਂ ਧੋ ਲਿਆ ਸੀਗਾ। ਘੀ ਇਸ ਕਰਕੇ ਪਾਇਆ ਕਿ ਆਪਣੇ ਚੌਲ ਜਿਹੜੇ ਆਪਣੇ ਚੌਲ ਨਰਮ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣ, ਇਸ ਕਰਕੇ ਆਪਾਂ ਨੇ ਇੱਕ ਚਮਚ ਘੀ ਦਾ ਪਾਇਆ ਹੈ। ਇੱਥੇ ਮੈਂ ਇੱਕ ਕੜਾਹੀ ਲਈ ਆ ਤੇ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਘੀ। ਘੀ ਦੇ ਗਰਮ ਹੋਣ ਤੇ ਇਸ ਵਿੱਚ ਜਿਹੜੇ ਆਪਾਂ ਨੇ ਡਰਾਈ ਫਰੂਟ ਪਾਉਣੇ ਆ ਨਾ, ਘੀ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਵਾ ਲਵਾਂਗੇ ਆਪਾਂ। ਸੇਕ ਲਵਾਉਣ ਤੋਂ ਬਾਅਦ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸੇ ਘੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਰ ਘੀ ਪਾ ਕੇ ਗਾਜਰਾਂ ਜਿਹੜੀਆਂ ਆਪਾਂ ਨੇ ਕੱਦੂਕਾਸ ਕਰਕੇ ਰੱਖੀਆਂ ਸੀਗੀਆਂ, ਪਾ ਕੇ ਉਹਨਾਂ ਨੂੰ ਆਪਾਂ ਸੇਕ ਲਵਾਵਾਂਗੇ। ਇਸੇ ਤਰ੍ਹਾਂ ਖੁਰਚਣੇ ਦੀ ਮਦਦ ਨਾਲ ਆਪਾਂ ਚਲਾਈ ਜਾਵਾਂਗੇ ਤੇ ਸੇਕ ਲਵਾ ਲਵਾਂਗੇ ਗਾਜਰਾਂ ਨੂੰ ਘੱਟ ਗੈਸ ਦੇ ਉੱਪਰ। ਛੇ ਤੋਂ ਅੱਠ ਮਿੰਟ ਤੱਕ ਆਪਾਂ ਨੇ ਘੱਟ ਗੈਸ ਦੇ ਉੱਪਰ ਸੇਕ ਲਵਾਉਣਾ ਇਹਨੂੰ, ਕੱਦੂਕਾਸ ਕਰੀਆਂ ਹੋਈਆਂ ਗਾਜਰਾਂ। ਜ਼ਿਆਦਾ ਨਹੀਂ ਆਪਾਂ ਨੇ ਚੌਲਾਂ ਨੂੰ ਪਕਾਉਣਾ, ਥੋੜ੍ਹੇ ਜਿਹੇ ਆਪਾਂ ਚੌਲ ਕੱਚੇ ਰੱਖ ਲਵਾਂਗੇ, ਕਿਉਂਕਿ ਆਪਾਂ ਨੇ ਜਦੋਂ ਗਾਜਰਾਂ ਦੇ ਵਿੱਚ ਚੌਲਾਂ ਨੂੰ ਪਾਉਣਾ ਉਦੋਂ ਵੀ ਆਪਾਂ ਨੇ ਸੇਕ ਲਵਾਉਣਾ ਹੈ। ਗੈਸ ਕਰ ਦੇਵਾਂਗੇ ਬੰਦ।
ਚੰਗੀ ਤਰ੍ਹਾਂ ਆਪਾਂ ਨੇ ਸੇਕ ਲਵਾ ਲਿਆ ਏ ਕੱਦੂਕਾਸ ਕਰੀਆਂ ਹੋਈਆਂ ਗਾਜਰਾਂ ਨੂੰ। ਪਾਣੀ ਸੋਖਤਾ ਕਰ ਲਿਆ ਤੇ ਹੁਣ ਇਸ ਦੇ ਵਿੱਚ ਆਪਾਂ ਜਿਹੜੇ ਚੌਲ ਉਬਾਲ ਕੇ ਰੱਖੇ ਸੀਗੇ ਪਾ ਦੇਵਾਂਗੇ ਵਿੱਚ ਗਾਜਰਾਂ ਦੇ। ਕੱਦੂਕਸ ਕੀਤੀਆਂ ਹੋਈਆਂ ਗਾਜਰਾਂ ਦੇ ਵਿੱਚ ਹੁਣ ਆਪਾਂ ਚੌਲ ਪਾ ਕੇ ਇਹਨਾਂ ਨੂੰ ਮਿਕਸ ਕਰ ਲਵਾਂਗੇ ਤੇ ਸੇਕ ਲਵਾਵਾਂਗੇ ਆਪਾਂ ਘੱਟ ਗੈਸ। ਦੋ ਮਿੰਟ ਸੇਕ ਲੱਗਣ ਤੋਂ ਬਾਅਦ ਇਸ ਵਿੱਚ ਆਪਾਂ ਡਰਾਈ ਫਰੂਟ ਤੇ ਚੀਨੀ ਪਾ ਕੇ ਸੇਕ ਲਵਾਵਾਂਗੇ। ਤਿੰਨ ਤੋਂ ਚਾਰ ਮਿੰਟ ਤੱਕ ਆਪਾਂ ਸੇਕ ਲਵਾਵਾਂਗੇ, ਜ਼ਿਆਦਾ ਨਹੀਂ ਹਿਲਾਵਾਂਗੇ। ਥੋੜ੍ਹਾ ਥੋੜ੍ਹਾ ਖੁਰਚਣੇ ਦੀ ਮਦਦ ਨਾਲ ਆਪਾਂ ਨੇ ਚੌਲਾਂ ਨੂੰ ਹਿਲਾ ਕੇ ਇਹਨੂੰ ਸੇਕ ਲਵਾਵਾਂਗੇ ਤਾਂ ਜੋ ਕਿ ਆਪਣੇ ਚੌਲ ਨਾ ਟੁੱਟ ਜਾਣ। ਇਲਾਇਚੀ ਪਾਊਡਰ ਪਾਇਆ ਆਪਾਂ ਨੇ ਥੋੜ੍ਹਾ ਜਿਹਾ। ਜਿਹੜੀ ਆਪਾਂ ਨੇ ਚੀਨੀ ਪਾਈ ਸੀਗੀ, ਚੀਨੀ ਨੇ ਵੀ ਆਪਣਾ ਪਾਣੀ ਛੱਡ ਦਿੱਤਾ ਤੇ ਆਪਾਂ ਚੀਨੀ ਦੇ ਪਾਣੀ ਨੂੰ ਵੀ ਚੰਗੀ ਤਰ੍ਹਾਂ ਸੋਖਤਾ ਕਰ ਲਵਾਂਗੇ। ਚੌਲ ਆਪਣੇ ਬਹੁਤ ਹੀ ਵਧੀਆ ਤੇ ਸਵਾਦਿਸ਼ਟ ਬਣ ਕੇ ਤਿਆਰ ਹੋਏ ਨੇ। ਗਾਜਰਾਂ ਵਾਲੇ ਮਿੱਠੇ ਚੌਲ ਆਪਾਂ ਨੇ ਬਣਾ ਕੇ ਤਿਆਰ ਕਰ ਲਏ ਆ। ਸਾਡੀ ਅੱਜ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ? ਸਾਡੀ ਅੱਜ ਦੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਸਾਡੀਆਂ ਰੈਸਪੀਆਂ ਦੇਖਣ ਵਾਸਤੇ। ਸਾਡੀ ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ।